ਦੇ ਰਹਿਣ ਵਾਲੇ ਨੇ। ਇਹਨਾਂ ਦੀ ਗਵਾਹੀ ਬਹੁਤ ਹੀ ਅਦਭੁਤ ਹੈ। ਇਹ ਦੱਸ ਰਹੇ ਨੇ ਕਿ ਪੂਰੇ 5 ਸਾਲਾਂ ਤੋਂ ਇਹਨਾਂ ਦੇ ਪੇਟ ਦੇ ਵਿੱਚ ਗੰਢਾਂ ਸੀ। ਇਹ ਦੱਸ ਰਹੇ ਨੇ ਕਿ 5 ਸਾਲਾਂ ਤੋਂ ਮੇਰੇ ਪੇਟ ਦੇ ਵਿੱਚ ਗੰਢਾਂ ਸੀ ਔਰ ਪੇਟ ਪੂਰਾ ਤਣਿਆ ਰਹਿੰਦਾ ਸੀ, ਗੰਢਾਂ ਹੱਥ ਦੇ ਵਿੱਚ ਆਉਂਦੀਆਂ ਸੀ। ਜਦੋਂ ਹੀ ਹੱਥ ਲਾਉਂਦੇ ਸੀ ਤਾਂ ਪੇਟ ਪੂਰਾ ਕੱਸਿਆ ਰਹਿੰਦਾ ਸੀ, ਕਿਉਂਕਿ ਪੇਟ ਦੇ ਵਿੱਚ ਬਹੁਤ ਜ਼ਿਆਦਾ ਗੰਢਾਂ ਸੀ, ਇੱਕ ਗੰਢ ਨਹੀਂ ਸੀ, ਬਹੁਤ ਜ਼ਿਆਦਾ ਗੰਢਾਂ ਸੀ। ਔਰ ਲਗਾਤਾਰ ਜਦੋਂ ਹੀ ਇਹ ਖਾਣਾ ਖਾਂਦੇ ਸੀ, ਤੇਜ਼ਾਬ ਬਣ ਜਾਂਦਾ ਸੀ ਔਰ ਕਈ ਵਾਰ ਇਹਨਾਂ ਨੂੰ ਉਲਟੀਆਂ ਆ ਜਾਂਦੀਆਂ ਸੀ, ਖਾਣਾ ਹਜਮ ਨਹੀਂ ਸੀ ਹੁੰਦਾ ਔਰ ਨਾਲ ਹੀ ਬਲੱਡ ਪ੍ਰੈਸ਼ਰ ਇਹਨਾਂ ਦਾ ਬਹੁਤ ਜ਼ਿਆਦਾ ਵੱਧਦਾ ਸੀ ਔਰ ਰੋਜ਼ ਇਹਨਾਂ ਨੂੰ ਬੀਪੀ ਦੀ ਗੋਲੀ ਖਾਣੀ। ਔਰ ਇਹ ਦੱਸ ਰਹੇ ਨੇ ਕਿ ਲਗਾਤਾਰ ਮੈਂ ਬਹੁਤ ਸਾਰੀਆਂ ਮੈਡੀਸਨਾਂ ਖਾਧੀਆਂ, 5 ਸਾਲਾਂ ਤੋਂ ਲਗਾਤਾਰ ਦਵਾਈ ਖਾ ਰਹੀ ਸੀ ਪਈ, ਪਰ ਥੋੜੇ ਟਾਈਮ ਲਈ ਆਰਾਮ ਰਹਿੰਦਾ, ਬਲੱਡ ਪ੍ਰੈਸ਼ਰ ਕੰਟਰੋਲ ਚ ਆਉਂਦਾ ਔਰ ਫਿਰ ਉਸੇ ਤਰ੍ਹਾਂ ਹੋ ਜਾਂਦਾ। ਪੱਕੀ ਇਹਨਾਂ ਨੂੰ ਬਲੱਡ ਪ੍ਰੈਸ਼ਰ ਦੀ ਦਵਾਈ ਲੱਗੀ ਸੀ, ਪੇਟ ਦੀਆਂ ਜੋ ਤੇਜ਼ਾਬ ਬਣਦਾ ਸੀ, ਪੇਟ ਦੇ ਵਿੱਚ ਗੰਢਾਂ ਸੀ, ਲਗਾਤਾਰ ਹੀ ਮੈਡੀਸਨ ਖਾ ਰਹੇ ਸੀ। ਇਹ ਦੱਸ ਰਹੇ ਨੇ, ਇਹਨਾਂ ਦਾ ਹਸਬੰਡ ਵੀ ਦੱਸਦਾ ਪਿਆ, ਉਹ ਨਾਲ ਆਏ ਨੇ ਕਿ ਅਸੀਂ ਕਾਫੀ ਪੈਸਾ ਜੋ ਡਾਕਟਰਾਂ ਨੂੰ ਦੇ ਚੁੱਕੇ ਆ, ਪਰ ਸਾਨੂੰ ਕੋਈ ਫਰਕ ਨਹੀਂ ਸੀ ਪੈ ਰਿਹਾ। ਔਰ ਇਹ ਨਾਲ ਹੀ ਦੱਸ ਰਹੇ ਨੇ ਕਿ ਇਹ ਥੱਲੇ ਚੌਕੜੀ ਮਾਰ ਕੇ ਵੀ ਬੈਠ ਨਹੀਂ ਸੀ ਸਕਦੇ। ਅੱਜ ਤੁਸੀਂ ਦੇਖਿਆ ਕਿ ਭੈਣ ਕੁਰਸੀ ਤੇ ਨਹੀਂ ਬਲਕਿ ਥੱਲੇ ਬੈਠੀ ਹੋਈ ਹੈ, ਚੌਕੜੀ ਮਾਰ ਕੇ ਬੈਠੀ ਹੋਈ। ਥੋੜਾ ਟਾਈਮ ਲਈ ਵੀ ਇਹਨਾਂ ਤੋਂ ਚੌਕੜੀ ਨਹੀਂ ਸੀ ਵੱਜਦੀ, ਪਰ ਜਦੋਂ ਹੀ ਇਹ ਚਰਚ ਦੇ ਨਾਲ ਜੁੜੇ, ਪ੍ਰਾਰਥਨਾ ਹੋਈ, ਪਰਮੇਸ਼ਰ ਨੇ ਆਪਣੀ ਸਾਮਰਥ ਦੇ ਨਾਲ ਇਸ ਭੈਣ ਨੂੰ ਚੰਗਾ ਕੀਤਾ। ਹੁਣ ਇਹ ਦੱਸ ਰਹੇ ਨੇ ਪੇਟ ਦੇ ਵਿੱਚ ਕੋਈ ਗੰਢਾਂ ਨਹੀਂ, ਖਾਣਾ ਵਧੀਆ ਹਜਮ ਆ ਰਿਹਾ, ਕੋਈ ਬਲੱਡ ਪ੍ਰੈਸ਼ਰ ਦੀ ਦਵਾਈ ਨਹੀਂ ਔਰ ਪਰਮੇਸ਼ਰ ਦੀ ਸਾਮਰਥ ਨੇ ਇਸ ਭੈਣ ਨੂੰ ਚੰਗਾ ਕਰ ਦਿੱਤਾ। ਹੁਣ ਕਿਵੇਂ ਹੋ ਤੁਸੀਂ?
ਠੀਕ ਆ।
ਠੀਕ ਹੋ? ਚੌਕੜੀ ਮਾਰ ਕੇ ਬੈਠਦੇ ਹੋ?
ਹਾਂਜੀ।
ਪੇਟ ਦੇ ਵਿੱਚ ਗੰਢਾਂ?
ਹਾਂਜੀ, ਠੀਕ ਆ।
ਠੀਕ ਹੈ, ਤੇ ਖਾਣਾ ਹਜਮ ਹੋ ਰਿਹਾ? ਤੁਸੀਂ ਇਸ ਭੈਣ ਦੀ ਗਵਾਹੀ ਨੂੰ ਸੁਣ ਰਹੇ ਹੋ ਕਿ ਪਰਮੇਸ਼ਰ ਨੇ ਇਹਨਾਂ ਨੂੰ ਚੰਗਾ ਕਰ ਦਿੱਤਾ। ਹਾਲੇਲੂਇਆ, ਹਾਲੇਲੂਇਆ। ਉਸ ਪਰਮੇਸ਼ਰ ਦੀ ਵਡਿਆਈ ਕਰੇ ਕਿ ਉਹ ਪਰਮੇਸ਼ਰ ਤੁਹਾਨੂੰ ਚੰਗਾ ਕਰ ਦਿੱਤਾ। ਕੋਈ ਇਨਸਾਨ ਨਹੀਂ ਬਲਕਿ ਪਰਮੇਸ਼ਰ ਦੀ ਦਇਆ ਜੋ ਤੁਹਾਡੇ ਉੱਪਰ ਹੈ, ਤੁਹਾਨੂੰ ਚੰਗਾ ਕਰਦੀ ਹੈ। Hallelujah, hallelujah.